ਜੋ ਆਪ ਜੀ ਦੇ ਚਰਨਾਂ ਵਿੱਚ ਅਕਾਲੀ ਲੀਡਰਸ਼ਿਪ ਹਾਜ਼ਰ ਹੋਏ ਹਨ ਆਪ ਦੀ ਖਿਮਾ ਜਾਚਨਾ ਵਾਸਤੇ ਤੇ ਇਹਨਾਂ ਨੂੰ ਅੱਗੇ
ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਤੇ ਐਲਾਨ ਹੀ ਕਰ ਦਿੱਤਾ ਸੀਗਾ ਕਿ ਜਦੋਂ ਵੀ ਦਰਸ਼ਨ ਕਰਨ ਆਉਣਾ ਹੈ, ਗੁਰੂ ਚਰਨਾਂ ਵਿੱਚ
ਅਮਰਤ ਭਾਜੀ,
ਤੋਂ ਸੁੱਧ ਸੁਮਤੀ ਬਖਸ਼ ਕੇ ਸੱਚੇ ਪਾਤਸ਼ਾਹ ਜੀਓ ਪੰਥ
ਹਾਜ਼ਰ ਹੋਣਾ ਹੈ ਤੇ ਸ਼ਸਤਰ ਧਾਰਨ ਕਰਨੇ ਤੇ ਜਿਵੇਂ ਸਰੀਰ ਦਾ
ਉੱਪਰ ਰੱਖੋ,
ਦੀ
ਦਰ ਹੈ,
ਵਾਈਟ
ਸੇਵਾ ਕਰਨ
ਇਹਨਾਂ ਅੰਗਾਂ
ਤੇ ਰੱਖਿਓ,
ਦੀ, ਚੜ੍ਹਦੀਆਂ ਕਲਾਂ ਨਾਲ
ਦੇ ਰੂਪ ਦੇ ਵਿੱਚ ਸ਼ਸਤਰਾਂ ਨੂੰ
ਵਾਈਟ ਤੇ।
ਸੇਵਾ ਕਰਨ ਦੀ ਸਮਰੱਥ ਬਖਸ਼ੀ ਸੱਚੇ ਪਾਤਸ਼ਾਹ ਜੀਓ।
ਸੰਭਾਲਣਾ। ਪਰ ਜਿਹੜੀ ਪਹਿਚਾਣ ਹੈ ਉਹ ਪਹਿਚਾਣ ਦੇ ਵਿੱਚ ਕਈ ਵਾਰ ਕੁਝ ਦੇ ਵੀਰ ਜੀ ਤਲਵਾਰ
ਮਿਹਰ ਕਰੋ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਅਗਲੇ ਜੋ ਸੇਵਾਵਾਂ
ਧੰਨਵਾਦ।
ਕਿਰਪਾਨ ਦਾ ਵੀ ਪੈਂਦਾ ਹੈ।
ਹਨ ਆਪ ਕਿਰਪਾ ਕਰਕੇ ਆਪ ਬਖਸ਼ੋ, ਮਿਹਰਾਂ ਕਰੋ, ਸਿਰ ਤੇ ਹੱਥ ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀਓ।
ਦੱਸਣਾ ਪੈਂਦਾ ਭਾਈ ਤਲਵਾਰ ਤੇ ਕਿਰਪਾਨ ਦੇ ਵਿੱਚ ਦੀਆਂ ਨਾਵਾਂ ਤੋਂ ਹੀ ਭਰ ਜਿਵੇਂ ਸ਼ਬਦ ਵਰਤਦੇ ਹਾਂ ਆਪਾਂ ਤਲਵਾਰ, ਤਲ ਕਹਿੰਦੇ ਨੇ ਜ਼ਮੀਨ ਨੂੰ, ਤਲ ਕਹਿੰਦੇ ਨੇ ਜ਼ਮੀਨ ਨੂੰ।
ਪੰਥ ਨੂੰ ਆਪ ਉੱਚ ਤਰੱਕੀਆਂ ਵਿੱਚ ਲਿਜਾਣ ਦੀ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਸਹੀ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਤਲਵਾਰ ਦੀ ਕਹਿੰਦੇ ਨੇ ਤੇ
ਬਾਬਾ ਜੀ, ਹੁਣ ਕਰਿਓ। ਅਮਰਤ ਭਾਜੀ,
ਇਸ ਕਿਰਪਾ ਤੇ ਆਮ ਪਾਮ ਸ਼ਾਮ ਦੀ ਰਾਖੀ ਦੇ ਵਾਸਤੇ ਭਾਰਤ
ਵਾਈਟ ਤੇ ਕਰਿਓ। ਨਹੀਂ ਨਹੀਂ, ਵਾਈਟ ਤੇ ਕਰਿਓ, ਇਦਾਂ ਹੀ ਵਾਈਟ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੁਝ ਹੈ
ਸ਼ਬਦ
ਰਾਜ ਕਰੇਗਾ ਖਾਲਸਾ, ਆਗੀ ਰਹੇ ਨਾ ਕੋਏ, ਵਾਰ ਹੋਏ ਸਾਹਮਣੇ ਕੇ ਅਗਲੇ ਸ਼ਰਨ ਜੋ ਹੋਏ।
ਆਮ ਪੰਥੀ ਸੰਗਤਾਂ ਦੇ ਨਾਲ ਲੋਕਾਂ ਤੋਂ ਅੱਤਿਆਚਾਰ
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ।
ਪੰਜ ਬਾਣੀਆਂ ਵਿੱਚ ਇਹਨੂੰ ਪਹਿਲਾਂ ਸੰਤ ਰੱਖ ਕੇ ਛੇਵੇਂ ਤੇ ਸੰਤ ਸਿਪਾਹੀ ਦੇ ਰੂਪ ਵਿੱਚ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਵੱਡੀ ਬਖਸ਼ਿਸ਼ ਕੀਤੀ।
ਬੋਲੇ ਸੋ ਨਿਹਾਲ।
ਅਕਬਰ ਪਾਤਸ਼ਾਹ ਦੇ ਦਰ ਤੇ ਦੇਸ਼ ਵਿਦੇਸ਼ ਤੋਂ ਚੱਲ ਕੇ ਹਾਜ਼ਰੀਆਂ ਲਵਾ ਰਿਹਾ, ਜਿਸ ਦਰ ਦੀਆਂ ਇਹ ਵਡਿਆਈਆਂ ਨੇ, ਜਿਹੜਾ ਨਿਮਰਤਾ ਨਾਲ
ਬਾਦਲ ਪਰਿਵਾਰ ਦੇ ਨਜ਼ਦੀਕੀ ਮੰਨਿਆ ਜਾਂਦਾ ਹੈ, ਪਰ ਅੱਜ ਤੁਸੀਂ ਜਿਹੜਾ ਹੈ ਇੱਕ ਤੁਹਾਡਾ ਨਾਮ ਪਰ ਬਾਗੀਆਂ ਚ ਆ ਰਿਹਾ।
ਕੋਈ ਬਾਗੀ ਨਹੀਂ, ਸਾਰੇ ਗੁਰੂ ਨਾਲ ਜੁੜੇ ਹੋਏ ਹਾਂ, ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਹਾਂ। ਸਾਡੇ ਮਨ 'ਚ ਭਾਵਨਾ ਸੀ ਕਿ ਅਸੀਂ ਗਲਤੀਆਂ ਕੀਤੀਆਂ ਨੇ, ਗਲਤੀਆਂ ਹੋਈਆਂ ਨੇ, ਉਹਦੀ ਜਾ ਕੇ ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਪ੍ਰਾਰਥਨਾ ਕਰਦੇ ਹਾਂ, ਮਾਫੀ ਮੰਗਦੇ ਹਾਂ। ਉਹ ਅੱਜ ਮਾਫੀ ਮੰਗੀ ਗਈ, ਅੱਜ ਸਾਰਾ ਬੋਝ ਲਹਿ ਗਿਆ। ਗੁਰੂ ਅੱਗੇ ਇਹ ਅਰਦਾਸ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਸੇ ਨੂੰ ਹਿੰਮਤ ਦੇਵੇ, ਤਾਕਤ ਦੇਵੇ, ਅਸੀਂ ਹੌਸਲੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਸਕੀਏ, ਜਿਹਦੇ ਨਾਲ ਜਿਹੜਾ ਤੁਹਾਡੇ ਮਨ ਦੇ ਉੱਤੇ ਬੋਝ ਹੈ ਉਹ ਲਹਿ ਜਾਏ।
ਪਰ ਜਿਹੜਾ ਸਲਾਬਤਪੁਰੇ ਦੀ ਘਟਨਾ ਤੁਸੀਂ ਕਹਿ ਰਹੇ ਹੋ, ਸਭ ਤੋਂ ਪਹਿਲੀ ਤੁਹਾਡੀ ਜਿਹੜੀ ਮਾਫੀ ਦੇ ਤੇ ਮੰਗ ਰਹੇ ਹੋ, ਉਹਨਾਂ ਕਿਹਾ ਜਦੋਂ ਪਰਚਾ ਖਾਰਜ ਹੋਇਆ ਉਦੋਂ ਤੁਸੀਂ ਲੋਕਾਂ ਨੇ ਸਹਿਮਤੀ ਜਤਾਈ ਸੀ।
ਪਰਚਾ ਕਿਹੜਾ ਖਾਰਜ ਹੋਇਆ?
ਜਦੋਂ ਦੋ ਹਜ਼ਾਰ ਬਾਰਾਂ ਚ ਪਰਚਾ ਅਕਾਲੀ ਦਲ ਵੱਲੋਂ ਕੈਂਸਲ ਕੀਤਾ ਗਿਆ ਸੀ ਸਲਾਬਤਪੁਰੇ ਦੇ ਵਿੱਚ,
ਮੈਂ ਕਦੇ ਉਹਦੇ ਵਿੱਚ ਸ਼ਾਮਲ ਨਹੀਂ ਹੋਇਆ, ਕਦੇ ਵੀ।
ਪਰ ਉਦੋਂ ਤੁਸੀਂ ਉਸ ਪਾਰਟ ਦਾ ਅਕਾਲੀ ਦਲ ਦਾ ਹਿੱਸਾ ਸੀ।
ਤੇ ਮੈਂ ਸਾਰੀ ਪਾਰਟੀ ਸੀ ਉਹਦਾ, ਉਸੇ ਗੱਲ ਦੀ ਮਾਫੀ ਮੰਗਣ ਜੇ ਉਹ ਅਸੀਂ ਉਦੋਂ ਬੋਲੇ ਹੁੰਦੇ, ਉਦੋਂ ਕੀਤਾ ਹੁੰਦਾ, ਫਿਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ।
ਸਾਹਮਣੇ ਸਰ,
ਅਸੀਂ ਇਸੇ ਗੱਲ ਦੀ ਮਾਫੀ ਮੰਗਦੇ ਹਾਂ ਕਿ ਅਸੀਂ ਸਰਕਾਰ ਦਾ ਪਾਰਟ ਸੀ, ਪਰ ਅਸੀਂ ਉਦੋਂ ਬੋਲੇ ਨਹੀਂ, ਚੁੱਪ ਰਹੇ, ਉਸ ਗੱਲ ਦੀ ਗੁਰੂ ਅੱਗੇ ਮਾਫੀ।
ਕੀ ਰਣਨੀਤੀ ਹੈਗੀ ਅਗਲੀ ਹੁਣ ਤੁਹਾਡੀ?
ਅੱਗੇ ਉਹ ਫਿਰ ਬਾਅਦ ਚ ਦੱਸਾਂਗੇ।
ਸੁਮੇਧ ਸੈਣੀ
ਤੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਹੈ ਜੀ ਤੁਹਾਡੀ? ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਹੈ ਜੀ
ਅੱਜ ਜਿਹੜੀ ਸਿੰਘ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ, ਉਹਨਾਂ ਕੋਲ ਜਾ ਕੇ ਹੱਥ ਜੋੜ ਕੇ ਐਪਲੀਕੇਸ਼ਨ ਦਿੱਤੀ ਉਹਨਾਂ ਕਿ ਜੋ ਵੀ ਸਾਡੀ ਸਜ਼ਾ ਬਣਦੀ ਹੈ,
ਥੱਲੇ ਨਾ ਸੁੱਟ ਦਿਓ, ਜਗ੍ਹਾ ਨਹੀਂ।
ਤੇ ਕਿਹੜੇ ਕਿਹੜੇ ਮੁੱਦੇ ਤੁਸੀਂ ਚੱਕੇ ਜੀ ਉੱਥੇ?
ਜੋ ਤੁਸੀਂ ਦੂਰ ਕਰਦੇ ਹੋ। ਦੇਖੋ, ਮੁੱਦੇ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਕਹਿਣ ਦੀ ਲੋੜ ਨਹੀਂ।
ਨਹੀਂ ਨਹੀਂ, ਅੱਜ ਜਿਹੜੇ ਸਿੰਘ ਸਾਹਿਬ ਨੂੰ ਦੇਖਿਆ ਜੀ।
ਨਾ ਸਿੰਘ ਸਾਹਿਬ ਤਾਂ ਸਿਰਫ ਐਪਲੀਕੇਸ਼ਨ ਦਿੱਤੀ ਹੈ।
ਸੁਮੇਧ ਸੈਣੀ ਜੀ ਡੀਜੀਪੀ ਹੋਣ ਦੇ ਨਾਲ, ਕਿਉਂਕਿ ਕਾਫੀ ਦੇਰ ਡੀਜੀਪੀ ਰਹੇ, ਤੁਸੀਂ ਵੀ ਉਸ ਵੇਲੇ ਵਜ਼ਾਰਤ ਸੀਗੇ, ਕੈਬਨਿਟ ਦੀ ਮੀਟਿੰਗ ਦਾ ਪਾਰਟ ਰਹੇ, ਉਸ ਤੋਂ ਬਿਨਾਂ ਨਹੀਂ ਉਹ ਹੋ ਸਕਦਾ ਕੰਮ।
ਜਦ ਜਦ ਉਹ ਚੀਜ਼ਾਂ ਦਾ ਮੈਂ ਤਾਂ ਸ਼ਾਰਟ ਕੱਟ ਤੁਹਾਨੂੰ ਦੱਸਦੀ ਗੱਲ ਕਿ ਅਸੀਂ ਉਦੋਂ ਨਹੀਂ ਬੋਲੇ ਹਾਂ, ਉਹ ਸਾਡੀ ਗਲਤੀ ਸੀ, ਉਸ ਗੱਲ ਦੀ ਮਾਫੀ ਅਸੀਂ ਲੈਣ।
ਰੱਖੜਾ ਸਾਹਿਬ, ਤੁਹਾਡੀ ਤੇ ਚੰਦੂ ਮਾਜਰਾ ਸਾਹਿਬ ਦੀ ਇਕੱਠ ਨੂੰ ਵੀ ਉਸ ਤਰੀਕੇ ਨਾਲ ਦੇਖਿਆ ਜਾ ਰਿਹਾ ਵੀ।
ਜਦ ਤੁਸੀਂ ਤੁਸੀਂ ਸੋਚਦੇ ਹੋ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਦੂ ਮਾਜਰਾ ਸਾਹਿਬ ਨਹੀਂ, ਮੈਂ ਕਦੇ ਕਿਸੇ ਨਾਲ ਜ਼ਿੰਦਗੀ 'ਚ ਖੁੰਦਕ ਰੱਖੀ ਤਾਂ ਦੇਖਿਆ ਤੁਸੀਂ? ਇੱਕ ਬੰਦੇ ਦਾ ਦੱਸ ਦਿਓ, ਮੈਂ ਕਦੇ ਜ਼ਿੰਦਗੀ 'ਚ ਆਪਣਾ ਟੈਂਪੋ ਦੂਰ ਨਹੀਂ ਕੀਤਾ, ਕਦੇ ਕਿਸੇ ਨਾਲ ਖੁੰਦਕ ਨਹੀਂ ਰੱਖੀ। ਬਖਸ਼ਿਸ਼ ਗੁਰੂ ਮਹਾਰਾਜ ਨੇ ਐਡੀ ਕੀਤੀ ਹੋਈ, ਸੱਚੇ ਪਾਤਸ਼ਾਹ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ ਜਿਹੜਾ ਮੈਂ ਸੁਪਨੇ 'ਚ ਵੀ ਨਹੀਂ ਸੋਚ ਸਕਦਾ।
ਹੂੰ ਹੂੰ
ਜਿਹੜਾ ਬੰਦਾ ਸੁਪਨਾ ਵੀ ਨਹੀਂ ਲੈ ਸਕਦਾ, ਜਿਹੜੀ ਚੀਜ਼ ਪਰਮਾਤਮਾ ਉਹ ਵੀ ਦੇ ਦੇ, ਫਿਰ ਵੀ ਕਿਸੇ ਨਾਲ ਆਪਾਂ ਖੁੰਦਕ ਰੱਖੀਏ, ਕਿਸੇ ਨਾਲ ਹੋਰ ਰੱਖੀਏ। ਮੇਰੀ ਕਿਸੇ ਨਾਲ ਖੁੰਦਕ ਨਹੀਂ, ਸੁਖਬੀਰ ਸਿੰਘ ਬਾਦਲ ਨਾਲ ਵੀ ਨਹੀਂ, ਹੋਰ ਕਿਸੇ ਨਾਲ ਵੀ ਖੁੰਦਕ ਨਹੀਂ।
ਪ੍ਰਧਾਨ ਬਣਾਉਣ ਦੀ ਜਿਹੜੀ ਗੱਲ ਨਾ ਪ੍ਰਧਾਨ ਨੂੰ ਇਹਨਾਂ ਕਹਿ ਦੇ।
ਸਾਰੇ ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ ਕਿ ਇੱਥੇ ਫਿਰਦੇ ਹਾਂ, ਤੁਹਾਡੇ ਕੋਲ ਆਏ ਹਾਂ, ਤੇ ਜੇ ਗੁਰੂ ਦੀ ਬਖਸ਼ਿਸ਼ ਨਾ ਹੋਏ, ਮੇਰੇ ਵਰਗੇ ਬੰਦੇ ਕੋਈ ਸਾਂਝੀ ਨਹੀਂ ਲਾਉਂਦਾ।
ਗਿਆਨੀ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਕਿਆ ਉਹ ਵਿਲਿੰਗ ਨੇ ਇਸ ਵੇਲੇ ਪੰਜਾਬ ਪ੍ਰਧਾਨ ਹੋਣ ਦੇ ਨਾਤੇ?
ਤੇ ਉਹ ਸਵਾਲ ਉਹਨਾਂ ਦਾ ਹੈ, ਮੁੱਦੇ ਮੇਰੇ
ਨਹੀਂ, ਪਰ ਉਹਨਾਂ ਨੇ ਕਿਹਾ, ਤੁਹਾਡੇ ਵੱਲੋਂ ਵੀ ਪੇਸ਼ਕਸ਼ ਕੀਤੀ ਗਈ ਸੀ,
ਨਾਮ ਆਇਆ ਸੀ ਉਹਨਾਂ ਦਾ ਜੀ ਪ੍ਰਧਾਨ।
ਮੇਰੇ ਕੋਲ ਕੋਈ ਨਹੀਂ ਇਹ ਤੁਹਾਡੇ ਕੋਲ ਆਇਆ ਹੁਣ, ਮੇਰੇ ਕੋਲ ਤਾਂ ਆਇਆ ਨਾ ਮੈਨੂੰ ਪਤਾ।
ਨਾਮ ਆਇਆ ਸੀ,
ਅੱਜ ਤਾਂ ਮਾਫੀ ਮੰਗਣਾ ਹੈ, ਬਾਕੀ ਫਿਰ ਕਹਾਂਗੇ ਜੀ।
ਤੁਸੀਂ ਕਿਵੇਂ ਦਾ ਪ੍ਰਧਾਨ ਚਾਹੁੰਦੇ ਹੋ ਫਿਰ? ਤੁਸੀਂ ਪ੍ਰਧਾਨ ਕਿਵੇਂ ਦਾ ਚਾਹੁੰਦੇ ਹੋ?
ਇਹ ਤਾਂ ਬਾਬੇ ਨਾਨਕ ਨੇ ਆਪੇ ਸਾਨੂੰ ਕੋਈ ਨਾ ਕੋਈ ਲੱਭ ਦੇਣਾ, ਜਿਹੜਾ ਕੋਈ ਲੈਣਾ ਉਹ ਬਾਬੇ ਨਾਨਕ ਨੇ ਲਾਇਆ ਪਿਆ।
ਪਰ ਮਾਫੀ
ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਚਾਹੁੰਦੇ ਹੋ ਜੀ, ਤੁਸੀਂ ਵੀ ਬਣਨਾ ਚਾਹੁੰਦੇ ਹੋ ਪ੍ਰਧਾਨ?
ਨਾ ਤੁਹਾਡੇ ਕਹੇ ਤੇ ਲੱਗਣਾ, ਨਾ ਮੇਰੇ ਕਹੇ ਤੇ ਲੱਗਣਾ। ਨਾ ਮੈਂ ਕਦੇ ਪ੍ਰਧਾਨ ਦੇ ਕਹੇ, ਮੈਂ ਕਿਸੇ ਚੀਜ਼ ਦਾ ਵੀ ਉਹ ਨਹੀਂ ਹੋਇਆ। ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ, ਉਦੋਂ ਵੀ ਮੈਂ ਮੰਤਰੀ ਬਣਦੇ ਹੋਈ ਸੀ। ਮੈਂ ਤਾਂ ਗੁਰੂ ਦੇ ਚਰਨਾਂ 'ਚ ਰਹਿਣ ਵਾਲਾ ਇਨਸਾਨ ਹਾਂ। ਜਿੱਥੇ ਪਹੁੰਚਿਆ ਉਹ ਵੀ ਬਹੁਤ ਵੱਡੀ ਗੱਲ ਹੈ ਮੇਰੇ ਲਈ। ਤਾਂ ਮੈਂ ਤੁਹਾਨੂੰ ਦੱਸਿਆ, ਮੇਰੇ ਵਰਗੇ ਬੰਦੇ ਕੋਈ ਸਾਂਝੀ ਵੀ ਨਹੀਂ ਲਾਉਂਦਾ। ਇਹਨੇ ਕਿਹੜਾ ਕੰਮ ਕਰਨਾ?
ਅੱਜ ਜਿੰਨੇ ਆਏ ਸਾਰੇ ਮਤਲਬ ਇਕੱਠੇ ਹੀ ਆ ਨਾ ਅਕਾਲੀ ਦਲ ਦੇ ਨਾਲ ਆ।
ਇੱਕ ਤਾਂ ਆਵਾਜ਼ ਉੱਠ ਰਹੀ ਹੈ ਜੀ ਵੀ ਜਿਹੜੇ ਬਾਗੀ ਨੇ ਉਹਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਜੀ, ਸ਼ਾਮਲ ਨਹੀਂ ਕਰਨਾ ਚਾਹੀਦਾ।
ਪਰ ਬਾਦਲ ਸਾਹਿਬ ਤੇ ਮਾਫੀ ਮੰਗ ਚੁੱਕੇ ਨੇ, ਵੱਡੇ ਬਾਦਲ ਸਾਹਿਬ ਵੀ ਮੰਗ ਚੁੱਕੇ ਨੇ।
ਇਹ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ, ਉਹ ਕੱਢ ਦੇਣ, ਉਹ ਰੱਖ ਲੈਣ। ਸਾਡੀ ਤਾਂ ਉਹਨਾਂ ਅੱਗੇ ਨਿਮਰਤਾ ਹੀ ਹੈ ਕਿ ਆਪਾਂ ਸਾਰੇ ਇਕੱਠੇ।
ਰੱਖੜਾ ਸਾਹਿਬ, ਇੱਕੋ ਸਵਾਲ ਹੈ, ਇੱਕੋ ਸਵਾਲ ਹੈ, ਜੇਕਰ ਪ੍ਰਧਾਨ ਸਾਹਿਬ ਪ੍ਰਧਾਨਗੀ ਨਹੀਂ ਛੱਡਦੇ,
ਜੇ ਪ੍ਰਧਾਨ ਸਾਹਿਬ ਨਹੀਂ ਮੰਨਦੇ ਤਾਂ ਫਿਰ ਕੀ ਹੋਏਗਾ ਜੀ? ਜੇ ਪ੍ਰਧਾਨ ਸਾਹਿਬ ਨਹੀਂ ਮੰਨਦੇ।
ਇਹ ਪੁੱਤਰੋ, ਇਹ ਸਾਰੀਆਂ ਇਹ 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 ਸਾਰੀਆਂ ਗੱਲਾਂ ਅੱਜ ਤੋਂ ਬਾਅਦ ਕਰਾਂਗੇ।
ਜੇ ਜੇ ਪ੍ਰਧਾਨ ਕਰ ਪ੍ਰਧਾਨ ਸਾਹਿਬ ਪ੍ਰਧਾਨਗੀ ਨਹੀਂ ਛੱਡਦੇ ਤੁਹਾਡਾ
ਅੱਜ ਗੁਰੂ ਦੇ ਚਰਨਾਂ 'ਚ ਆਏ ਹਾਂ, ਅੱਜ ਗੁਰੂ ਦੇ ਚਰਨਾਂ 'ਚ ਰਹਿਣ ਦੇ। ਧੰਨਵਾਦ ਜੀ।
ਜੀ ਜੀ ਜੀ।
ਸਰ।
ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਲక్ష్ਮੀ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਬਬਲੂ ਇੱਕ ਮਿੰਟ, ਬਬਲੂ ਇੱਕ ਮਿੰਟ ਬਸ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਮੱਤ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ, ਆਪਣੇ ਭਾਣੇ ਸਦਾ ਸਹਾਇ ਦਾਤਾਰ ਜੀਓ।
ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ, ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਜੀ ਛੱਡਿਆ ਗਿਆ ਹੈ, ਤੁਹਾਡੀ ਨਾਲ ਸੇਵਾ ਸੰਭਾਲ ਦਾ ਦਾਨ ਆਪਣੇ ਪੰਥ ਪਿਆਰੇ ਪੰਥ ਖਾਲਸਾ ਨੂੰ ਬਖਸ਼ੋ ਜੀ।
ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਜੇ ਸਤਿਗੁਰ ਪਾਤਸ਼ਾਹ ਜੀ ਦੇ ਸਮੇਂ ਦੀਆਂ ਚਾਰ ਜੰਗਾਂ ਦਾ ਇਤਿਹਾਸ ਆਪ ਜੀ ਸਰਵਣ ਕਰਦੇ ਹੋ, ਇਹ ਲੋਕ ਪੜ੍ਹ ਕੇ ਤੇ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਕਿਸੇ ਵੀ ਜੰਗ ਵਿੱਚ ਗੁਰੂ ਘਰ ਨੇ ਪਹਿਲਾ ਵਾਰ ਨਹੀਂ ਕਿਸੇ ਦੇ ਉੱਪਰ ਜਾ ਕੇ ਕੀਤਾ।
ਨੇ ਨਿਮਾਣਿਆਂ ਦੇ ਮਾਣ, ਨੇ ਤਾਣਿਆਂ ਦੇ ਤਾਣ, ਨੇ ਓਟਿਆਂ ਦੀ ਓਟ, ਸੱਜੇ ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਕਸ਼ਮੀ ਨਾਲ ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧੁਨਕਾ ਜੈਕਾਰ ਬੋਲੋ
ਸਜੇ ਹੋਏ ਢਾਡੀ ਜਥਾ ਦੀ ਹਾਜ਼ਰੀ ਭਰ ਰਹੇ ਸਤਿਗੁਰਾਂ ਦੇ ਚਰਨਾਂ 'ਚ ਸਤਿਕਾਰਯੋਗ ਸਾਧ ਸੰਗਤ ਬੜੇ ਹੀ ਪਿਆਰ ਦੇ ਨਾਲ ਵੀਰ ਰਸ ਦੇ ਗਿਆਨੀ ਰੂਪ ਸਿੰਘ ਜੀ ਪਿੰਡ ਸੋਹਲ ਤੋਂ
ਬਬਲੂ, ਇੱਕ ਮਿੰਟ।
ਜੀ।
ਉਹਨਾਂ।